ਜਿਹੜੇ Bhagwant Mann ਜੀ ਕਦੀ ਖਟਕੜ ਕਲਾਂ ਜਾ ਕੇ ਸ਼ਹੀਦਾਂ ਦੀਆਂ ਸਹੁੰਆਂ ਚੁੱਕਦੇ ਸੀ, ਅੱਜ ਉਹ ਸ਼ਹੀਦਾਂ ਨੂੰ ਭੁੱਲ ਗਏ, ਮਾਈ ਭਾਗੋ ਜੀ ਨੂੰ ਵੀ ਭੁੱਲ ਗਏ, ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਵੀ ਭੁੱਲ ਗਏ। ਤੇ Punjab ਦੀ ਝਾਂਕੀ ਦੇ ਅੰਦਰ ਕਹਿੰਦੇ ਨੇ Punjab ਦੀ ਝਾਂਕੀ ਤਾਂ ਜਾ ਸਕਦੀ ਆ ਜੇ ਅਰਵਿੰਦ ਕੇਜਰੀਵਾਲ ਜੀ ਤੇ Bhagwant Mann ਜੀ ਦੀ ਫੋਟੋ ਲੱਗੇ।
ਕਿ ਪਿਛਲੇ ਸਾਲ ਵੀ ਝਾਂਕੀ ਰਿਜੈਕਟ ਕੀਤੀ, ਇਸ ਸਾਲ ਵੀ ਰਿਜੈਕਟ ਕੀਤੀ। ਕੀ ਪੰਜਾਬ ਨਾਲੋਂ ਵੱਧ ਕੋਈ ਹੋਰ ਸੂਬਾ ਡਿਜ਼ਰਵ ਕਰਦਾ ਹੈ?
ਗੁਲਾਮੀ ਦੇ ਜੰਜੀਰਾਂ 'ਚ ਵਾਪਸ ਬੰਨ੍ਹ ਕੇ ਲੈ ਆਂਦਾ ਪੰਜਾਬ ਨੂੰ। ਇੰਨੀਆਂ ਲੜਾਈਆਂ ਲੜ ਕੇ ਪੰਜਾਬ ਆਜ਼ਾਦ ਹੋਇਆ ਸੀ, ਦੇਸ਼ ਆਜ਼ਾਦ ਹੋਇਆ ਸੀ। Bhagwant Mann ਜੀ ਨੇ ਅਰਵਿੰਦ ਕੇਜਰੀਵਾਲ ਦੀਆਂ ਗੁਲਾਮੀ ਦੀਆਂ ਜੰਜੀਰਾਂ ਦੇ ਅੰਦਰ ਪੰਜਾਬ ਨੂੰ ਬੰਨ੍ਹ ਕੇ ਲਿਆਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਬਲਵਿੰਦਰ ਸਿੰਘ। Punjab ਦੀ ਝਾਕੀ ਇਸ ਵਾਰ ਵੀ ਗਣਤੰਤਰਤਾ ਦਿਵਸ ਵਿੱਚੋਂ ਬਾਹਰ ਕਰ ਦਿੱਤੀ ਗਈ ਹੈ, ਜਿਹਦੇ ਚੱਲਦੇ ਸੁਨੀਲ ਕੁਮਾਰ ਜਾਖੜ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਝਾਕੀ ਤਾਂ ਬਾਹਰ ਕਰ ਦਿੱਤੀ ਗਈ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ, ਜਿਹਦੇ ਚੱਲਦਿਆਂ ਉਹ ਮਨਜ਼ੂਰ ਨਹੀਂ ਕੀਤੀ ਗਈ। ਜਿਹਦੇ ਚੱਲਦੇ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। Bubby Badal ਵੱਲੋਂ, ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਘੱਟੋ ਘੱਟ Punjab ਦੀ ਕੁਰਬਾਨੀਆਂ ਨੂੰ, ਪੰਜਾਬ ਹਰ ਥਾਂ ਤੇ ਖੜ੍ਹਾ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਸਾਡੀ ਝਾਕੀ ਸ਼ਾਮਲ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਕਿ ਜਾਖੜ ਸਾਹਿਬ ਨੇ ਦੋਸ਼ ਲਾਇਆ ਕਿ Punjab ਦੀ ਜਿਹੜੀ ਝਾਂਕੀ ਦਿੱਲੀ ਗਈ, ਉਹਦੇ ਤੇ ਇਹਨਾਂ ਨੇ ਆਪਣੇ ਲੀਡਰਾਂ ਦੀਆਂ ਫੋਟੋਆਂ ਲਾ ਦਿੱਤੀਆਂ ਸੀ। ਸੋ ਪਹਿਲਾਂ ਤਾਂ ਮੈਂ ਇਹ ਗੱਲ ਸਾਫ਼ ਕਰ ਦਿਆਂ ਕਿ ਪਿਛਲੇ ਸਾਲ ਵੀ ਝਾਂਕੀ ਰਿਜੈਕਟ ਕੀਤੀ, ਇਸ ਸਾਲ ਵੀ ਰਿਜੈਕਟ ਕੀਤੀ। ਕੀ ਪੰਜਾਬ ਨਾਲੋਂ ਵੱਧ ਕੋਈ ਹੋਰ ਸੂਬਾ ਡਿਜ਼ਰਵ ਕਰਦਾ ਹੈ? ਜਿੰਨੀਆਂ ਕੁਰਬਾਨੀਆਂ ਚਾਹੇ ਫੌਜ ਦੀ ਸਾਡੀਆਂ ਲੜਾਈਆਂ ਹੋਈਆਂ, 65 ਦੀ ਲੜਾਈ ਹੋਈ, 71 ਦੀ ਲੜਾਈ ਹੋਈ, ਚੀਨ ਦੇ ਨਾਲ ਲੜਾਈ ਹੋਈ, ਵੱਡੀਆਂ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਚਾਹੇ ਦੇਸ਼ ਦੇ ਅੰਨ ਭੰਡਾਰ ਭਰਨ ਦਾ ਮੌਕਾ ਆਇਆ ਤਾਂ ਪੰਜਾਬੀਆਂ ਨੇ ਕੈਂਸਰ ਚੁਣ ਲਿਆ। ਪੰਜਾਬੀਆਂ ਨੇ ਜੀ ਜਾਨ ਲਗਾ ਕੇ ਦੇਸ਼ ਦੇ ਅੰਨ ਭੰਡਾਰ ਭਰਤੇ। ਤੇ ਕੀ ਸਾਨੂੰ ਜਿੱਥੇ ਕਿਤੇ ਇੱਕ ਟਾਈਮ ਤੇ Punjab ਦਾ ਬਾਰਡਰ ਅਫਗਾਨਿਸਤਾਨ ਨਾਲ ਲੱਗਦਾ ਸੀ, Punjab ਦਾ ਇੱਕ ਵਿਸ਼ਾਲ ਪੰਜਾਬ ਸੀ, ਤੇ ਅੱਜ ਸਾਨੂੰ ਇਸ ਲਾਇਕ ਵੀ ਨਹੀਂ ਸਮਝਦੇ ਕਿ ਸਾਡੀ ਝਾਂਕੀ ਉਹਨਾਂ ਨੇ ਵਿੱਚ ਸ਼ਾਮਲ ਕਰ ਲੈਣ ਔਰ ਪੰਜਾਬ ਨੂੰ ਮਾਣ ਹੋਵੇ ਕਿ Punjab ਦੀ ਝਾਂਕੀ 26 ਜਨਵਰੀ ਨੂੰ ਉੱਥੇ ਸ਼ਾਮਲ ਹੈ।
ਜਿਵੇਂ ਤੁਸੀਂ ਸੁਣਿਆ ਹੈ, Bubby Badal ਵੱਲੋਂ ਕਿਹਾ ਗਿਆ ਹੈ, ਦੇਸ਼ ਦੇ ਅੰਨ ਭੰਡਾਰ ਭਰਨ ਦੀ ਗੱਲ ਕੀਤੀ ਗਈ ਹੋਵੇ, ਫੌਜ ਦੀ ਲੜਾਈ ਦੀ ਗੱਲ ਹੋਵੇ, ਦੇਸ਼ ਦੀ ਸੁਰੱਖਿਆ ਦੀ ਗੱਲ ਹੋਵੇ, ਪੰਜਾਬੀ ਹਰ ਥਾਂ ਅੱਗੇ ਰਹੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਹੋਰ ਸੂਬੇ ਨਾਲੋਂ ਸਾਡੀ ਝਾਕੀ ਕਿਉਂ ਨਹੀਂ ਜਾ ਸਕਦੀ। ਮਨਜਿੰਦਰ ਸਿੰਘ ਸਿਰਸਾ ਵੱਲੋਂ ਵੀ ਕਈ ਸਵਾਲ ਖੜ੍ਹੇ ਕੀਤੇ ਗਏ ਨੇ ਪ੍ਰੈਸ ਕਾਨਫਰੰਸ ਨੂੰ ਲੈ ਕੇ। ਉਹਨਾਂ ਕਿਹਾ ਕਿ ਜੇ ਪੰਜਾਬ ਸਰਕਾਰ ਝੂਠੀ ਸੀ ਤਾਂ ਹੀ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਪੈ ਗਈ। ਅੱਜ ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ, ਮਾਈ ਭਾਗੋ ਦੀ ਕੁਰਬਾਨੀ ਨੂੰ ਭੁੱਲ ਗਏ ਨੇ, ਤਾਂ ਕਰਕੇ ਉਹ ਆਪਣੀ ਫੋਟੋ ਲਗਾਉਣ ਦੀ ਗੱਲ ਕਰ ਰਹੇ ਨੇ, ਪਰ ਪੰਜਾਬ ਜਵਾਬ ਮੰਗਦਾ।
ਜਿਹੜੇ Bhagwant Mann ਜੀ ਕਦੀ ਖਟਕੜ ਕਲਾਂ ਜਾ ਕੇ ਸ਼ਹੀਦਾਂ ਦੀਆਂ ਸਹੁੰਆਂ ਚੁੱਕਦੇ ਸੀ, ਅੱਜ ਉਹ ਸ਼ਹੀਦਾਂ ਨੂੰ ਭੁੱਲ ਗਏ, ਮਾਈ ਭਾਗੋ ਜੀ ਨੂੰ ਵੀ ਭੁੱਲ ਗਏ, ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਵੀ ਭੁੱਲ ਗਏ ਤੇ ਪੰਜਾਬ ਦੀ ਝਾਂਕੀ ਦੇ ਅੰਦਰ ਕਹਿੰਦੇ ਨੇ ਪੰਜਾਬ ਦੀ ਝਾਂਕੀ ਤਾਂ ਜਾ ਸਕਦੀ ਆ ਜੇ ਅਰਵਿੰਦ ਕੇਜਰੀਵਾਲ ਜੀ ਤੇ Bhagwant Mann ਜੀ ਦੀ ਫੋਟੋ ਲੱਗੇ। ਗੁਲਾਮੀ ਦੇ ਜੰਜੀਰਾਂ 'ਚ ਵਾਪਸ ਬੰਨ੍ਹ ਕੇ ਲੈ ਆਂਦਾ ਪੰਜਾਬ ਨੂੰ। ਇੰਨੀਆਂ ਲੜਾਈਆਂ ਲੜ ਕੇ ਪੰਜਾਬ ਆਜ਼ਾਦ ਹੋਇਆ ਸੀ, ਦੇਸ਼ ਆਜ਼ਾਦ ਹੋਇਆ ਸੀ। Bhagwant Mann ਜੀ ਨੇ ਅਰਵਿੰਦ ਕੇਜਰੀਵਾਲ ਦੀਆਂ ਗੁਲਾਮੀ ਦੀਆਂ ਜੰਜੀਰਾਂ ਦੇ ਅੰਦਰ ਪੰਜਾਬ ਨੂੰ ਬੰਨ੍ਹ ਕੇ ਲਿਆਤਾ। ਦੱਸੋ, ਤੁਸੀਂ ਕਦੀ ਸੋਚਿਆ ਸੀ ਇੱਕ ਮੁੱਖ ਮੰਤਰੀ ਕਹੂਗਾ ਕਿ ਮਾਈ ਭਾਗੋ ਜੀ ਦੀ ਫੋਟੋ ਲੱਗੇ ਨਾ ਲੱਗੇ, ਸ਼ਹੀਦਾਂ ਦੀ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੇ ਨਾ ਲੱਗੇ, ਪਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਦੀ ਫੋਟੋ ਝਾਂਕੀ ਤੇ ਜ਼ਰੂਰ ਲੱਗਣੀ ਚਾਹੀਦੀ ਹੈ। ਜੇ ਨਹੀਂ ਝਾਂਕੀ ਤੇ ਲੱਗੂਗੀ, ਅਸੀਂ ਪੰਜਾਬ ਦੀ ਝਾਂਕੀ ਨਹੀਂ ਭੇਜਾਂਗੇ ਦਿੱਲੀ। ਇਹ ਹਾਲਾਤ ਨੇ। ਪਰਸੋਂ ਝੂਠ ਬੋਲ ਬੋਲ ਕੇ, ਬੇਈਮਾਨੀ ਕਰਕੇ ਤੇ ਪੰਥ ਦੇ ਨਾਮ ਤੇ, ਸਿੱਖੀ ਦੇ ਨਾਮ ਤੇ, ਦੇਸ਼ ਭਗਤਾਂ ਦੇ ਨਾਮ ਤੇ, ਮਾਈ ਭਾਗੋ ਦੇ ਨਾਮ ਦੇ ਉੱਤੇ Bhagwant Mann ਜੀ ਝੂਠੀਆਂ ਪ੍ਰੈਸ ਕਾਨਫਰੰਸਾਂ ਕਰ ਰਹੇ ਸੀ। ਹੁਣ ਸੱਚ ਸਾਹਮਣੇ ਆ ਗਿਆ। ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿਉਂਕਿ ਪਤਾ ਸੀ ਸੱਚ ਸਾਹਮਣੇ ਆਉਣਾ ਹੈ ਤੇ ਫੜੇ ਜਾਣਾ ਹੈ। ਅੱਜ Bhagwant Mann ਜੀ, ਪੂਰਾ ਦੇਸ਼ ਤੁਹਾਡੇ ਤੋਂ ਹਿਸਾਬ ਪੁੱਛਦਾ ਹੈ, ਇਹ ਸਿੱਖ ਪੰਥ ਤੁਹਾਡੇ ਤੋਂ ਪੁੱਛਦਾ ਹੈ, ਕਿਸ ਕਰਕੇ ਤੁਸੀਂ ਪੰਜਾਬ ਦੇ ਅੰਦਰ ਆਪਣੀ ਝਾਂਕੀ ਔਰ ਅਰਵਿੰਦ ਕੇਜਰੀਵਾਲ ਦੀ ਝਾਂਕੀ ਤੇ ਫੋਟੋ ਲਾਉਣਾ ਚਾਹੁੰਦੇ ਜੇ? ਕਿਉਂ ਤੁਸੀਂ ਮਾਈ ਭਾਗੋ ਦੀ ਫੋਟੋ ਹਟਾਉਣਾ ਚਾਹੁੰਦੇ ਜੇ? ਕਿਉਂ ਸ਼ਹੀਦ ਭਗਤ ਸਿੰਘ ਦੀ ਫੋਟੋ ਹਟਾਉਣਾ ਚਾਹੁੰਦੇ ਜੇ? ਤੁਹਾਨੂੰ ਜ਼ਰੂਰ ਆਉਣ ਵਾਲੇ ਸਮੇਂ 'ਚ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ।
ਉਹਨਾਂ ਵੱਲੋਂ ਕਈ ਮੁੱਦੇ ਚੱਕੇ ਗਏ ਨੇ। ਹੁਣ ਵੇਖਣਾ ਹੋਵੇਗਾ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਦੇ ਉੱਤੇ ਆਮ ਆਦਮੀ ਪਾਰਟੀ ਆਪਣਾ ਕੀ ਪ੍ਰਤੀਕਰਮ ਸਾਹਮਣੇ ਆਉਂਦੀ ਜੀ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।